ਕੀ ਹਾਲ ਹੈ ਬਾਈ?
ਪਾਲੇ ਤੂੰ ਆ ਜਾ, ਬੈਠ।
ਹਾਂਜੀ। ਹੋਰ ਠੀਕ ਹੋ ਬਾਈ?
ਹਾਂ ਠੀਕ ਹੈ, ਤੂੰ ਅੱਜ ਇੱਧਰ ਕਿਵੇਂ?
ਉਹ ਤੁਹਾਨੂੰ ਪਤਾ ਹੀ ਹੈ ਬਾਈ, ਆਪਣੇ ਨਵੇਂ ਘਰ ਦਾ ਕੱਲ੍ਹ ਨੂੰ ਮਹੂਰਤ ਹੈ। ਜੇ ਤੁਸੀਂ ਆਓਗੇ ਤਾਂ ਸਾਨੂੰ ਸਾਰਿਆਂ ਨੂੰ ਬਹੁਤ ਚੰਗਾ ਲੱਗੂਗਾ।
ਯਾਰ ਪਾਲੇ, ਕੱਲ ਦਾ ਤਾਂ ਮੇਰਾ ਪਲਾਨ ਸੈੱਟ ਹੈ ਯਾਰ। ਮੇਰੇ ਦੋਸਤ ਦੇ ਨਾ ਘਰੇ ਪੂਜਾ ਰੱਖੀ ਹੋਈ ਆ ਤੇ ਉਹ ਮੈਨੂੰ ਕਈ ਦਿਨ ਪਹਿਲਾਂ ਹੀ ਕਹਿ ਗਿਆ ਸੀ। ਜੇ ਤੂੰ ਮੈਨੂੰ ਪਹਿਲਾਂ ਕਹਿ ਦਿੰਦਾ ਫਿਰ ਆਪਾਂ ਇੱਧਰ ਆ ਜਾਂਦੇ। ਕੱਲ ਤਾਂ ਨਹੀਂ ਆਇਆ ਜਾਣਾ।
ਦੇਖ ਲਿਓ ਬਾਈ, ਜੇ ਫੇਰ ਵੀ ਟਾਈਮ ਲੱਗੇ ਤਾਂ।
ਨਹੀਂ ਔਖਾ ਯਾਰ, ਕੱਲ ਨਹੀਂ ਆਇਆ ਜਾਣਾ ਬਈ।
ਚੰਗੋ ਬਾਈ, ਮੈਂ ਚੱਲਦਾ।
ਰੁਕ ਜਾਓ ਵੀਰੇ, ਮੈਂ ਚਾਹ ਲੈ ਕੇ ਆਉਣੀ ਆ।
ਜੀ ਭਾਬੀ। ਹੋਰ ਕੰਮ ਕਾਰ ਠੀਕ ਚੱਲਦਾ ਬਾਈ?
ਸੋਹਣਾ ਬਈ ਕੰਮ ਕਰ, ਤੈਨੂੰ ਪਤਾ ਹੀ ਹੈ ਬਈ ਆਪਣੇ ਕੰਮ ਤਾਂ ਰੁਕੇ ਨਹੀਂ ਕਦੇ। ਪੈਸਾ ਸਿੱਟੀਦਾ, ਕੰਮ ਕਰਾ ਲਈਦਾ। ਲੈ ਫੇਰ ਫੋਨ ਆ ਗਿਆ ਕੰਮ ਵਾਲਿਆਂ ਦਾ। ਹਾਂਜੀ ਹਾਂਜੀ, ਸਭ ਵਧੀਆ ਬਾਈ। ਤੁਹਾਨੂੰ ਕਿਹਾ ਤਾਂ ਹੈ, ਮੇਰੇ ਹੁੰਦਿਆਂ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਸਾਰਾ ਕੰਮ ਹੋ ਜਾਊਗਾ, ਬੇਪਰਵਾਹ ਹੋ ਜਾਓ। ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ, ਪੈਸਾ ਵਾਧੂ ਆਪਣੇ ਕੋਲ। ਠੀਕ ਆ।
ਹੋਰ ਸੁਣਾਓ ਬਾਈ।
ਪਾਲੇ ਬੈਠ ਤੂੰ ਦੋ ਮਿੰਟ, ਮੈਂ ਇੱਕ ਜ਼ਰੂਰੀ ਕਾਲ ਕਰਿਆ ਮੈਂ ਯਾਰ।
ਆ ਲਓ ਵੀਰੇ ਚਾਹ। ਨਾਲੇ ਅੱਜ ਕਿਵੇਂ ਆ ਗਏ? ਤੁਸੀਂ ਤਾਂ ਆਉਂਦੇ ਵੀ ਨਹੀਂ।
ਉਹ ਨਹੀਂ ਭਾਬੀ, ਤੁਹਾਨੂੰ ਪਤਾ ਹੈ ਨਾ ਮੇਰਾ ਨਵਾਂ ਘਰ ਪਈ ਜਾਂਦਾ ਸੀ, ਉਸੇ 'ਚ ਹੀ ਬਿਜੀ ਸੀਗਾ ਮੈਂ।
ਪੈ ਗਿਆ?
ਹਾਂਜੀ, ਬਸ ਉਸੇ ਦੇ ਮਹੂਰਤ ਦਾ ਹੀ ਬਾਈ ਨੂੰ ਕਹਿਣ ਆਇਆ ਸੀ।
ਫਿਰ ਤੇ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਭਾਬੀ। ਪਰ ਬਾਈ ਤਾਂ ਕਹਿੰਦਾ ਉਹਨੂੰ ਟਾਈਮ ਹੀ ਲੱਗਣਾਗਾ, ਕੱਲ੍ਹ ਉਹਨਾਂ ਦਾ ਕੋਈ ਜ਼ਰੂਰੀ ਕੰਮ ਆ, ਉਹ ਉਧਰ ਜਾ ਰਹੇ ਨੇ।
ਚੱਲ ਕੋਈ ਨਹੀਂ ਵੀਰੇ, ਤੁਹਾਨੂੰ ਪਤਾ ਤਾਂ ਹੈਗਾ ਉਹ ਬਿਜ਼ੀ ਹੁੰਦੇ ਆ, ਨਾਲੇ ਉਹ ਤਾਂ ਘਰੇ ਵੀ ਬਹੁਤ ਘੱਟ ਹੀ ਹੁੰਦੇ ਆ।
ਉਹ ਤਾਂ ਤੁਹਾਡੀ ਗੱਲ ਸਹੀ ਹੈ ਭਾਬੀ, ਪਰ ਪੈਸਾ ਆਉਣ ਕਾਰਨ ਬਾਈ ਦਾ ਸੁਭਾਅ ਵੀ ਥੋੜ੍ਹਾ ਚੇਂਜ ਹੋ ਗਿਆ। ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾਗਾ, ਉਹਦਾ ਪੈਸੇ ਕਾਰਨ ਰਿਸ਼ਤੇ ਵੀ ਭੁੱਲ ਗਏ।
ਸਹੀ ਕਿਹਾ ਵੀਰੇ ਤੁਸੀਂ। ਕਈ ਵਾਰੀ ਤਾਂ ਮੈਂ ਵੀ ਇਹੀ ਸੋਚਦੀ ਆ ਕਿ ਰੱਬ ਸਾਨੂੰ ਇੰਨਾ ਪੈਸਾ ਨਾ ਹੀ ਦਿੰਦਾ, ਅਸੀਂ ਗਰੀਬ ਹੀ ਠੀਕ ਸੀ। ਪੈਸੇ ਨੇ ਤਾਂ ਸਾਡੇ ਰਿਸ਼ਤੇ ਵੀ ਛੁਡਾਤੇ ਸਾਡੇ ਤੋਂ। ਪਹਿਲਾਂ ਆਪਣਾ ਇੱਕ ਹੀ ਘਰ ਹੁੰਦਾ ਸੀ, ਆ ਪੈਸੇ ਦੇ ਚੱਕਰ 'ਚ ਹੀ ਤਾਂ ਉਹਨਾਂ ਨੇ ਇੰਨਾ ਵੱਡਾ ਘਰ ਲੈ ਲਿਆ।
ਬਾਕੀ ਕੋਈ ਨਾ, ਪੈਸਿਆਂ ਤੋਂ ਜ਼ਰੂਰੀ ਨਾ ਰਿਸ਼ਤੇ ਹੁੰਦੇ ਆ। ਇਹ ਗੱਲ ਉਹਨਾਂ ਨੂੰ ਅੱਜ ਨਹੀਂ ਤੇ ਕੱਲ ਜ਼ਰੂਰ ਸਮਝ ਆਊਗੀ।
ਠੀਕ ਹੈ ਜੀ।
ਗਿਆ ਪਾਲਾ?
ਹਾਂਜੀ, ਤੁਸੀਂ ਅੰਦਰ ਕੀ ਕਰਦੇ ਸੀ?
ਉਹ ਯਾਰ ਮੇਰਾ ਜੀ ਨਹੀਂ ਸੀ ਉਹਦੇ ਕੋਲੇ ਬੈਠਣ ਦਾ, ਤਾਂ ਕਰਕੇ ਮੈਂ ਤਾਂ ਅੰਦਰ ਵਗ ਗਿਆ ਸੀ।
ਉਹ ਤਾਂ ਸਪੈਸ਼ਲ ਤੁਹਾਨੂੰ ਮਿਲਣ ਆਏ ਸੀ।
ਉਹ ਯਾਰ ਮੈਨੂੰ ਸਭ ਪਤਾ ਹੈ ਕਿਹੜਾ ਮੈਨੂੰ ਮਿਲਣ ਆਇਆ ਸੀ।
ਨਾਲੇ ਕੱਲ ਕਿਹੜੀ ਪੂਜਾ ਤੇ ਜਾਣਾ ਆਪਾਂ?
ਕੋਈ ਨਹੀਂ।
ਫਿਰ ਝੂਠ ਕਿਉਂ ਬੋਲਿਆ ਤੁਸੀਂ?
ਯਾਰ ਮੇਰਾ ਨਹੀਂ ਮਨ ਹੈਗਾ ਉੱਥੇ ਜਾਣ ਦਾ, ਉੱਥੇ ਫੇਰ ਉਹੀ ਸਾਰੇ ਗਰੀਬ ਲੋਕ ਬੈਠੇ ਹੋਣਗੇ, ਮੇਰਾ ਨਹੀਂ ਜੀ ਕਰਦਾ ਉਹਨਾਂ 'ਚ ਬੈਠਣ ਦਾ।
ਪ੍ਰੀਤ, ਤੁਸੀਂ ਇਹ ਨਾ ਭੁੱਲੋ ਕਿ ਆ ਪੈਸਾ ਆਉਣ ਤੋਂ ਪਹਿਲੇ ਨਾ ਆਪਾਂ ਵੀ ਉਸੇ ਹੀ ਘਰ 'ਚ ਰਹਿੰਦੇ ਸੀ, ਤੇ ਨਾਲੇ ਨਾ ਪੈਸਿਆਂ ਨਾਲੋਂ ਜ਼ਰੂਰੀ ਰਿਸ਼ਤੇ ਹੁੰਦੇ ਆ।
ਯਾਰ ਮੇਰੇ ਵਾਸਤੇ ਤਾਂ ਪੈਸਾ ਜ਼ਰੂਰੀ ਆ।
ਜਦੋਂ ਕੋਈ ਦੁੱਖ ਸੁੱਖ ਹੁੰਦਾ ਨਾ, ਪੈਸਾ ਨਹੀਂ ਰਿਸ਼ਤੇ ਹੀ ਕੰਮ ਆਉਂਦੇ ਆ। ਜਦੋਂ ਤੁਹਾਨੂੰ ਲੋੜ ਪਈ ਨਾ, ਇਹ ਰਿਸ਼ਤੇ ਨਾਲ ਖੜਨਗੇ, ਪੈਸਾ ਨਹੀਂ।
ਚੱਲ ਮੈਨੂੰ ਕਾਲ ਆ ਰਹੀ ਆ।
ਵੀਰੇ ਤੁਸੀਂ?
ਉਹ ਭਾਬੀ, ਚਾਬੀ ਰਹਿ ਗਈ ਸੀ।
ਹਾਂ।
ਠੀਕ ਹੈ ਜੀ।
ਇਹ ਦੇਖੋ, ਇਹ ਤੁਹਾਡੀ ਰਿਪੋਰਟ 'ਚ ਬਲੱਡ ਕਾਊਂਟ ਬਹੁਤ ਘੱਟ ਹੈ ਤੇ ਤੁਹਾਨੂੰ ਬਲੱਡ ਚੜਵਾਉਣਾ ਪਏਗਾ। ਤੇ ਇੱਕ ਗੱਲ ਹੋਰ, ਇੱਕ ਹੋਰ ਪ੍ਰੋਬਲਮ ਹੈ ਕਿ ਤੁਹਾਡਾ ਬਲੱਡ ਗਰੁੱਪ O negative ਹੈ, ਜੋ ਬਹੁਤ ਹੀ ਰੇਅਰ ਮਿਲਦਾ ਹੈ। ਦੇਖ ਲਓ ਜੇ ਤੁਹਾਡਾ ਕੋਈ ਰਿਸ਼ਤੇਦਾਰ ਜਿਹਦਾ O negative ਹੋਵੇ, ਉਹ ਡੋਨੇਟ ਕਰ ਸਕਦਾ ਹੋਵੇ ਤਾਂ ਗੱਲ ਬਣ ਜੇ।
ਹਾਂਜੀ, ਮੇਰੇ ਬ੍ਰਦਰ ਦਾ ਹੈਗਾ ਜੀ।
ਬਸ ਫਿਰ ਉਹਨੂੰ ਬੁਲਾ ਲਓ ਤੁਸੀਂ ਤੇ ਅਸੀਂ ਸਵੇਰੇ ਹੀ ਸਾਰੇ ਟੈਸਟ ਉਹਨਾਂ ਦੇ ਵੀ ਕਰਕੇ, ਤੁਹਾਡੇ ਵੀ ਕਰਕੇ ਤੇ ਅਸੀਂ ਚੜਵਾ ਦਾਂਗੇ।
ਠੀਕ ਹੈ ਜੀ।
ਕਿਵੇਂ ਮਦਦ ਮੰਗੋਗੇ ਹੁਣ ਵੀਰੇ ਤੋਂ? ਤੁਸੀਂ ਤਾਂ ਹੈਸੀਅਤ ਦੇਖ ਕੇ ਰਿਸ਼ਤੇ ਰੱਖਦੇ ਸੀ ਨਾ। ਮੈਂ ਤੁਹਾਨੂੰ ਕਿੰਨੇ ਵਾਰ ਸਮਝਾਇਆ ਸੀ ਕਿ ਪੈਸਾ ਹਰ ਜਗ੍ਹਾ ਕੰਮ ਨਹੀਂ ਆਉਂਦਾ, ਰਿਸ਼ਤੇ ਆਉਂਦੇ ਆ, ਪਰ ਤੁਸੀਂ ਇਹ ਗੱਲ ਕਦੀ ਨਹੀਂ ਸਮਝੀ। ਜੇ ਤੁਸੀਂ ਇਹ ਗੱਲ ਸਮਝੀ ਹੁੰਦੀ ਨਾ, ਤੇ ਅੱਜ ਇਸ ਹਾਲਾਤ 'ਚ ਆਪਾਂ ਇਕੱਲੇ ਨਾ ਹੁੰਦੇ।
ਪਾਲੇ ਤੂੰ?
ਹਾਂ ਬਾਈ, ਉਹ ਭਾਬੀ ਦਾ ਫੋਨ ਆਇਆ ਸੀ, ਡਾਕਟਰ ਨੇ ਥੋੜੇ ਜਿਹੇ ਖੂਨ ਬਹੁਤ ਘੱਟ ਦੱਸਿਆ ਤੇ ਉਹ ਮੈਨੂੰ ਥੋੜੀ ਫਿਕਰ ਹੋ ਰਹੀ ਸੀ, ਤਾਂ ਕਰਕੇ ਮੈਂ ਇੱਥੇ ਆ ਗਿਆ। ਬਾਈ, ਮੈਂ ਇੱਥੇ ਆ ਕੇ ਕੋਈ ਗਲਤੀ ਤਾਂ ਨਹੀਂ ਕੀਤੀ?
ਨਹੀਂ ਪਾਲੇ, ਤੂੰ ਕੋਈ ਗਲਤੀ ਨਹੀਂ ਕੀਤੀ। ਗਲਤੀ ਤਾਂ ਮੈਂ ਕਰੀ ਜਾਂਦਾ ਸੀ ਇੰਨੇ ਸਾਲਾਂ ਤੋਂ, ਜੋ ਪੈਸੇ ਨੂੰ ਹੀ ਸਭ ਕੁਝ ਸਮਝੀ ਬੈਠਾ ਸੀਗਾ। ਪੈਸੇ ਦੇ ਲਾਲਚ ਦੇ ਵਿੱਚ ਮੈਂ ਸਾਰੇ ਰਿਸ਼ਤੇ ਭੁੱਲੀ ਬੈਠਾ ਸੀ। ਪਰ ਅੱਜ ਮੈਨੂੰ ਪਤਾ ਲੱਗਿਆ ਪਾਲੇ ਵੀ ਆਪਦਾ ਖੂਨ ਆਪਦਾ ਹੀ ਹੁੰਦਾ। ਤੂੰ ਮੈਨੂੰ ਮਾਫ ਕਰ ਦੇ ਬਈ।
ਕੋਈ ਨਾ ਬਾਈ।